ਜਦੋਂ ਕੁਰਸੀ ਤੇ ਬੈਠੀ ਹਾਂ, ਉਦੋਂ ਲੱਗਦਾ ਸੀ ਬਹੁਤ ਸੈਂਸਿਟਿਵਨੈਸ ਕਿ ਇਹ ਜਿਹੜੀ ਰਿਸਪੌਂਸਿਬਿਲਿਟੀ ਹੈ, ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ, ਛੋਟੀ ਨਹੀਂ ਹੈ। ਔਰ ਉਦੋਂ ਜ਼ਿਹਨ 'ਚ ਇੱਦਾਂ ਲੱਗਦਾ ਸੀ, ਆਪਣੀ ਆਤਮਾ ਦੇ ਅੰਦਰ ਨਾ ਕਹਿੰਦੇ ਕੰਪਨ ਹੁੰਦੀ ਹੈ ਕਿ ਕਿਤੇ ਕੋਈ ਗਲਤ ਚੀਜ਼ ਨਾ ਹੋ ਜਾਏ, ਕੋਈ ਗਲਤ ਫੈਸਲਾ ਨਾ ਹੋ ਜਾਏ।
ਤਾਂ 2022 ਦੇ ਅੰਕੜੇ ਕਹਿੰਦੇ ਸੀਗੇ ਕਿ 4% ਜਿਹੜਾ ਇੱਥੇ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ ਵੀਮਨਸ ਦੇ ਨਾਲ, ਉਹਦੇ ਵਿੱਚ ਬਹੁਤ ਸਾਰੀ ਜੇ ਡੌਰੀ ਕੇਸਿਸ ਨੇਗੇ, ਤਾਂ ਜਿੱਦਾਂ ਜਿਸ ਤਰ੍ਹਾਂ ਵੀ ਉਹਨਾਂ ਨਾਲ ਰੇਪ ਕੇਸਿਸ ਨੇ, ਬਹੁਤ ਤਰ੍ਹਾਂ ਦੇ ਜਿਹੜੇ ਆਪਣੇ ਆਪਣੇ ਪਾਰਟਸ ਨੇ, ਉਹ ਚੀਜ਼ਾਂ ਹੋ ਰਹੀਆਂ ਨੇਗੀਆਂ। ਤਾਂ ਉਹ ਚੀਜ਼ਾਂ ਨੂੰ ਆਪਾਂ ਰੋਕ ਕਿਵੇਂ ਸਕਦੇ ਹਾਂਗੇ? ਕੀ ਆਪਾਂ Punjab ਲਈ ਕੁਛ ਇੱਦਾਂ ਦਾ ਕਰੀਏ ਜਾਂ ਮਤਲਬ ਪੂਰੇ ਦੇਸ਼ ਨੂੰ ਕਿੱਦਾਂ ਆਪਾਂ ਕਰਾਂਗੇ? ਤੁਸੀਂ ਦੇਖਦੇ ਹੀ ਹੋ ਖਬਰਾਂ ਇਸ ਤਰ੍ਹਾਂ, ਕੀ ਫੀਲ ਕਰਦੇ ਹੋ?
ਕਿ ਨਹੀਂ, ਅਸੀਂ Punjab ਦੇ ਲਈ ਕੁਝ ਕਰਨਾ ਹੀ ਕਰਨਾ ਹੈ, ਕਿਉਂਕਿ ਇੰਨੀ ਬਦਹਾਲ ਦੇ ਹਾਲਤ ਸੀਗਾ Punjab ਸਾਡਾ ਕਿ ਲੋਕੀ ਦੁਖੀ ਹੋ ਚੁੱਕੇ ਸੀਗੇ। ਅਸੀਂ ਪਿੰਡਾਂ ਪਿੰਡਾਂ 'ਚ ਜਾਂਦੇ ਸੀ, ਘਰ ਘਰ 'ਚ ਜਾਂਦੇ ਸੀ, ਉਹ ਬੜੀਆਂ ਪ੍ਰੋਬਲਮ ਅਸੀਂ ਦੇਖਦੇ ਸੀ। ਸਪੈਸ਼ਲੀ ਜਿਹੜੀ ਪ੍ਰੋਬਲਮ ਆਉਂਦੀ ਹੁੰਦੀ ਸੀ ਕਿ ਡਰੱਗ ਇਸ਼ੂ ਇੰਨਾ ਜ਼ਿਆਦਾ ਹੈ, ਘਰ ਦੇ ਅੰਦਰ ਮਰਦ ਨੇ ਡਰੱਗਸ ਖਾਧੇ ਨੇ ਤਾਂ ਕੁੱਟਮਾਰ ਹੋ ਰਹੀ ਹੈ, ਨਾ ਕੋਈ ਕਮਾਈ ਦਾ ਸਾਧਨ ਨਾ ਕੁਛ, ਉਹ ਬਹੁਤ ਦੁੱਖ ਲੱਗਦਾ ਸੀ। ਔਰ ਲੇਡੀਜ਼ ਜਿਹੜੀਆਂ ਸੀ ਨਾ, ਘਰ ਨੂੰ ਖਬਰ ਨੂੰ ਛੁਪਾ ਕੇ ਰੱਖਦੀਆਂ ਸੀਗੀਆਂ ਕਿ ਬਾਹਰ ਸਮਾਜ ਕੀ ਕਹੂਗਾ।
ਦੇਖ ਰਹੇ ਹਾਂ ਗੁਲਦਸਤੇ ਪਏ ਹੋਏ ਨੇ, ਤਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਤੁਸੀਂ, ਹੈ ਨਾ?
ਨਹੀਂ, ਮੈਂ ਨਹੀਂ ਖਾਧੀ ਕਿਉਂਕਿ ਟਾਈਮ ਹੀ ਨਹੀਂ ਮਿਲਿਆ। ਦੇਖੋ, 10ਵੀਂ ਤੇ 11ਵੀਂ ਤੋਂ ਬਾਅਦ ਪੇਰੈਂਟਸ ਜਿਹੜੇ ਕਹਿੰਦੇ ਸੀ ਅਸੀਂ ਬਾਹਰ ਪੜ੍ਹਨ ਨਹੀਂ ਭੇਜਣਾ ਬੱਚਿਆਂ ਨੂੰ, ਕਿ ਜਾਂ ਤਾਂ ਬੱਸਾਂ 'ਚ ਜਾਂਦੀਆਂ ਨੇ ਜਾਂ ਸਾਈਕਲ 'ਤੇ ਜਾਂਦੀਆਂ ਨੇ, ਕਦੇ ਕਿਡਨੈਪ ਹੋ ਜਾਂਦੀਆਂ ਨੇ, ਕੋਈ ਰੇਪ ਕੇਸਸ ਹੋ ਜਾਂਦੇ ਨੇ। ਮਾਨ ਸਾਹਿਬ ਨੇ ਉਹ ਵੀ ਸੋਲਵ ਕੀਤਾ।
ਬੰਦਾ ਪਹਿਲੇ ਦਿਨ ਹੁੰਦਾ ਹੈ ਕਿ ਚਲੋ ਆਪਾਂ ਹਜੇ ਸਮਝਦੇ ਹਾਂ, ਦੇਖਦੇ ਹਾਂ ਨਾ ਕਿੱਦਾਂ, ਤੁਸੀਂ ਤਾਂ ਆਉਣ ਸਾਰ ਹੀ ਲਿਸਟਾਂ ਕਢਾ ਲਈਆਂ ਕਿ ਲਿਆਓ ਜੀ, ਦੱਸੋ ਕਿਹੜੇ ਪੈਂਡਿੰਗ ਕੇਸ ਨੇ।
ਕਿ ਪਾਰਟੀ ਦੇ ਅੰਦਰ ਪਹਿਲਾਂ ਵੀ ਅਸੀਂ ਦੇਖੋ ਦਰੀਆਂ ਵਿਛਾਉਣ, ਝੰਡੇ ਚੱਕਣ ਤੋਂ, ਪੁਲਿਸ ਦੇ ਡੰਡੇ ਖਾਣ ਤੋਂ ਇੱਥੋਂ ਅਸੀਂ ਸ਼ੁਰੂ ਕੀਤਾ ਆ। ਜਿੱਦਾਂ ਹੁਣ NRI ਦੇ ਕੇਸਸ ਹੁੰਦੇ ਨੇ, ਕੁੜੀਆਂ ਦੇ ਵਿਆਹ ਹੋ ਜਾਂਦੇ ਨੇ, ਮੁੰਡੇ ਚਲੇ ਜਾਂਦੇ ਨੇ, ਕੁੜੀਆਂ ਘਰੇ ਬਹਿ ਜਾਂਦੀਆਂ ਨੇ। ਹੁਣ ਨਾ ਕੁੜੀਆਂ ਦਾ ਘਰ ਇੱਧਰ ਦਾ ਰਿਹਾ ਨਾ ਉੱਧਰ ਦਾ ਰਿਹਾ। ਤਾਂ ਇਹੋ ਜਿਹੇ ਜਿਹੜੇ ਕੇਸਸ ਹੁੰਦੇ ਨੇ, ਬੜੇ ਸੈਂਸਿਟਿਵ ਕੇਸਸ ਨੇ। ਇਹ ਕੋਸ਼ਿਸ਼ ਇਹ ਹੁੰਦੀ ਕਿ ਹਰ ਇੱਕ ਪੂਰੀ ਇਨਕੁਆਇਰੀ ਕੀਤੀ ਜਾਵੇ। ਜੋ ਮੁੰਡੇ ਨੇ ਵਾਕਈ ਇਹ ਕੀਤਾ ਹੈ ਸਾਰਾ ਕੁਝ, ਭੱਜ ਗਿਆ ਲੜਕੀ ਦੀ ਜ਼ਿੰਦਗੀ ਬਰਬਾਦ ਕਰਕੇ, ਚਾਹੇ ਉਸ ਨੂੰ ਕਿਸੇ ਦੇਸ਼ 'ਚ ਵੀ ਫੜਨਾ ਪਵੇ, ਉੱਥੋਂ ਵੀ ਵਾਪਸ ਡਿਪੋਰਟ ਕਰਵਾਇਆ ਜਾਏਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Riyasat News ਤੇ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋ। ਸੋ ਅੱਜ ਰਾਜ ਮਹਿਲਾ ਕਮਿਸ਼ਨ ਦੇ ਨਵੇਂ ਚੇਅਰਪਰਸਨ ਨਿਯੁਕਤ ਹੋਏ ਨੇ, ਅੱਜ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਹੈਗਾ, ਤਾਂ ਰਾਜ ਲਾਲੀ ਗਿੱਲ ਮੈਡਮ ਮੇਰੇ ਨਾਲ ਮੌਜੂਦ ਨੇਗੇ, ਤਾਂ ਅੱਜ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਤੇ ਨਾਲੇ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you very much, ਸ਼ੁਕਰੀਆ, ਬਹੁਤ ਮਿਹਰਬਾਨੀ, thank you.
ਠੀਕ ਠਾਕ ਹੋ ਜੀ?
ਬਿਲਕੁਲ ਠੀਕ ਜੀ।
ਅੱਛਾ, ਤੇ ਅੱਜ ਤੁਹਾਡਾ ਪਹਿਲਾ ਦਿਨ ਸੀਗਾ, ਤਾਂ ਕਿੱਦਾਂ ਦਾ ਮਹਿਸੂਸ ਹੋਇਆ, ਕਿਵੇਂ ਸਾਰਾ ਅੱਜ ਟਾਈਮ ਕੱਢਿਆ ਤੁਸੀਂ, ਕੁਰਸੀ ਸਾਂਭੀ ਹੈ?
ਪਹਿਲੀ ਗੱਲ ਤੇ ਜਦੋਂ ਮੈਨੂੰ ਅਨਾਉਂਸ ਹੀ ਕੀਤਾ ਕਿ ਤੁਸੀਂ ਵਿਮਨ ਕਮਿਸ਼ਨ ਦਾ ਅਹੁਦਾ ਸੰਭਾਲਣਾ ਹੈ, ਮੈਨੂੰ ਤਾਂ ਯਕੀਨ ਨਹੀਂ ਸੀ, ਨਾ ਹੀ ਮੈਨੂੰ ਜ਼ਿਹਨ 'ਚ ਸੀ ਵੀ ਇਹ ਮੈਨੂੰ ਦੇਣਗੇ, ਕਿ ਮੈਨੂੰ ਇਹ ਅਹੁਦਾ ਮਿਲੇਗਾ, ਨਾ ਕਦੀ ਸੋਚਿਆ ਵੀ ਨਹੀਂ ਸੀ ਇਸ ਦੇ ਬਾਰੇ। ਅਚਾਨਕ ਹੀ ਕਾਲ ਆਈ ਹੈ, ਅਚਾਨਕ ਹੀ ਕਿਹਾ ਕਿ ਨਹੀਂ, ਤੁਹਾਨੂੰ ਦੇ ਰਹੇ ਹਾਂ ਤੇ ਕੱਲ੍ਹ ਤੁਸੀਂ ਆਪਣਾ ਅਹੁਦਾ ਸੰਭਾਲੋ। So it was very surprise, pleasant surprise. ਤੇ ਮੈਂ ਅੱਜ ਇੱਥੇ ਆਈ ਹਾਂ, 10, 10:30 ਵਜੇ ਉਹਨਾਂ ਨੇ ਜੁਆਇਨਿੰਗ ਕੀਤੀ ਹੈ।
ਔਰ ਜਦੋਂ ਇੱਥੇ ਆਈ ਹਾਂ ਤਾਂ ਜਦੋਂ ਕੁਰਸੀ 'ਤੇ ਬੈਠੀ ਹਾਂ, ਉਦੋਂ ਲੱਗਦਾ ਸੀ ਬਹੁਤ ਸੈਂਸਿਟਿਵਨੈਸ ਕਿ ਇਹ ਜਿਹੜੀ ਰਿਸਪੋਂਸਿਬਿਲਿਟੀ ਹੈ, ਬਹੁਤ ਵੱਡੀ ਰਿਸਪੋਂਸਿਬਿਲਿਟੀ ਹੈ, ਛੋਟੀ ਨਹੀਂ ਹੈ। ਔਰ ਉਦੋਂ ਜ਼ਿਹਨ 'ਚ ਇੱਦਾਂ ਲੱਗਦਾ ਸੀ, ਆਪਣੀ ਆਤਮਾ ਦੇ ਅੰਦਰ ਨਾ ਕਹਿੰਦੇ ਕੰਪਨ ਹੁੰਦੀ ਹੈ ਕਿ ਕਿਤੇ ਕੋਈ ਗਲਤ ਚੀਜ਼ ਨਾ ਹੋ ਜਾਏ, ਕੋਈ ਗਲਤ ਫੈਸਲਾ ਨਾ ਹੋ ਜਾਏ। ਤੋ I felt very nice. I know ਕਿ I'm a responsible person ਅਤੇ ਕਰਾਂਗੇ ਵੀ ਬਹੁਤ ਵਧੀਆ ਆਪਣਾ ਕਰਾਂਗੇ ਇਹ। ਔਰ ਸਵੇਰ ਦਾ ਲੱਗਿਆ ਹੋਇਆ ਤਾਂ ਹੀ ਲੱਗਿਆ ਹੋਇਆ ਸੀ ਜੀ, ਮੀਡੀਆ ਦਾ ਵੀ, ਫਰੈਂਡਸ ਦਾ ਵੀ।
ਤੇ ਬਿਲਕੁਲ ਵਧਾਈਆਂ। ਤੇ ਤਾਂ ਉਹ ਦੇਖ ਰਹੇ ਹਾਂ ਗੁਲਦਸਤੇ ਪਏ ਹੋਏ ਨੇ, ਤਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਤੁਸੀਂ, ਹੈ ਨਾ?
ਨਹੀਂ, ਮੈਂ ਨਹੀਂ ਖਾਧੀ ਕਿਉਂਕਿ ਟਾਈਮ ਹੀ ਨਹੀਂ ਮਿਲਿਆ। ਸੋ ਮੇਰਾ ਤਾਂ ਮਕਸਦ ਇਹੀ ਸੀਗਾ ਕਿ ਜਿੰਨਾ ਮੈਂ ਸਮਝ ਸਕਾਂ ਇਸ ਰਿਸਪੋਂਸਿਬਿਲਿਟੀ ਨੂੰ, ਫਿਗਰਸ ਦੇਖ ਸਕਾਂ, ਸਭ ਕਰ ਸਕਾਂ, ਸੋ ਮੈਂ ਉਹ ਕਰ ਰਹੀ ਸੀ ਆਪਣਾ। ਬਾਕੀ ਮੀਡੀਆ, ਫਰੈਂਡ ਸਾਰੇ ਤੋਂ ਟਾਈਮ ਹੀ ਨਹੀਂ ਮਿਲਿਆ ਖਾਣਾ ਖਾਣ ਦਾ, but that doesn't matter, that doesn't matter.
ਤਾਂ ਆਉਣ ਸਾਰ ਹੀ ਅਸੀਂ ਵੇਖਿਆ ਤੇ ਤੁਸੀਂ, ਬੰਦਾ ਪਹਿਲੇ ਦਿਨ ਹੁੰਦਾ ਕਿ ਚਲੋ ਆਪਾਂ ਹਜੇ ਸਮਝਦੇ ਹਾਂ, ਦੇਖਦੇ ਹਾਂ ਨਾ ਕਿੱਦਾਂ, ਤੁਸੀਂ ਤਾਂ ਆਉਣ ਸਾਰ ਹੀ ਲਿਸਟਾਂ ਕਢਾ ਲਈਆਂ ਕਿ ਲਿਆਓ ਜੀ, ਦੱਸੋ ਕਿਹੜੇ ਪੈਂਡਿੰਗ ਕੇਸ ਨੇ। ਮਤਲਬ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਤੁਹਾਡੇ 'ਚ, ਹੈ ਨਾ?
ਨਹੀਂ, ਉਹ ਇਸ ਕਰਕੇ ਵੀ ਹੈ ਨਾ ਕਿ ਕਾਫੀ ਦੇਰ ਤੋਂ
ਕਿਉਂਕਿ ਮਹਿਲਾ ਵਿੰਗ ਹੋਣ ਕਰਕੇ ਤੁਹਾਡਾ ਪਹਿਲਾਂ ਹੀ ਜਿਹੜਾ ਸੀਗਾ ਬਣਿਆ ਹੋਇਆ ਸੀ, ਮੈਨੂੰ ਲੱਗਦਾ ਨਹੀਂ ਵੀ ਤੁਹਾਨੂੰ ਜ਼ਿਆਦਾ ਔਖਾ ਲੱਗੂਗਾ ਨਾ, ਸੌਖਾ ਹੀ ਆ, ਉਹੀ ਚੀਜ਼ ਹੈ ਸਭ।
ਨਹੀਂ, ਕਿਉਂਕਿ ਪਾਰਟੀ ਦੇ ਅੰਦਰ ਪਹਿਲਾਂ ਵੀ ਅਸੀਂ ਦੇਖੋ ਦਰੀਆਂ ਵਿਛਾਉਣ, ਝੰਡੇ ਚੱਕਣ ਤੋਂ, ਪੁਲਿਸ ਦੇ ਡੰਡੇ ਖਾਣ ਤੋਂ ਇੱਥੋਂ ਅਸੀਂ ਸ਼ੁਰੂ ਕੀਤਾ ਆ।
ਹਾਂ, ਤੁਸੀਂ ਦੱਸਿਆ ਸੀ ਇੱਕ ਵਾਰ ਤੁਹਾਡੀ ਬਾਂਹ ਵੀ ਟੁੱਟ ਗਈ ਸੀ, ਹਨਾ, ਇੱਥੇ ਮੋਢੇ ਤੇ ਸੱਟ ਵੱਜੀ।
ਹਾਂਜੀ, ਉਹ 1.5 ਮਹੀਨਾ ਪਲਸਤਰ 'ਚ ਵੀ ਰਹੀ ਹੈ। ਪਰ ਸਾਡੇ 'ਚ ਇੱਕ ਜਨੂੰਨ ਸੀਗਾ। ਜਦੋਂ ਅਸੀਂ ਦੇਖਦੇ ਸੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅਤੇ ਆਨਰੇਬਲ CM Bhagwant Mann ਸਾਹਿਬ ਨੂੰ, ਕਿ ਜਿੰਨਾ ਉਹਨਾਂ 'ਚ ਜੋਸ਼ ਹੈ ਅਤੇ ਉਹਨਾਂ ਤੋਂ ਇੰਸਪੀਰੇਸ਼ਨ ਮਿਲਦੀ ਹੁੰਦੀ ਸੀਗੀ ਕਿ ਨਹੀਂ, ਅਸੀਂ Punjab ਦੇ ਲਈ ਕੁਝ ਕਰਨਾ ਹੀ ਕਰਨਾ, ਕਿਉਂਕਿ ਇੰਨੀ ਬਦਹਾਲ ਦੇ 'ਚ ਹਾਲਤ ਸੀਗਾ Punjab ਸਾਡਾ ਕਿ ਲੋਕ ਦੁਖੀ ਹੋ ਚੁੱਕੇ ਸੀਗੇ। ਤਾਂ ਅਸੀਂ ਟੁੱਥ ਐਂਡ ਨੇਲ ਅਸੀਂ ਪੂਰਾ ਲੜਾਈ ਕੀਤੀ ਹੈ। ਅਤੇ ਪਾਰਟੀ ਹੁਣ ਜਦੋਂ ਦੇ ਮਾਨ ਸਾਹਿਬ ਆਏ ਨੇ, ਐਜ਼ ਅ CM ਆਏ ਨੇ, ਪੂਰਾ Punjab ਉਹਨਾਂ ਨੂੰ ਸਲਿਊਟ ਕਰਦਾ, ਪਿਆਰ ਕਰਦਾ ਔਰ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਠੀਕ ਹੈ, ਹੁਣ ਜਿਹੜਾ ਅਸੀਂ ਖੁਆਬ ਦੇਖਿਆ ਨਾ ਕਿ ਖੁਸ਼ਹਾਲ Punjab, ਉਹ ਵਾਕਈ ਪੂਰਾ ਹੁੰਦਾ ਨਜ਼ਰ ਆਉਂਦਾ ਹੁਣ। ਅਤੇ ਉਹ ਸਾਰੇ ਭੁੱਲ ਗਿਆ ਹੁਣ ਸਾਨੂੰ ਸੱਟਾਂ ਖਾਧੀਆਂ ਜਾਂ ਕੁਛ ਕੀਤਾ, ਉਹ ਸਭ ਭੁੱਲ ਗਿਆ।
ਕਿਆ ਬਾਤ ਹੈ। ਤਾਂ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੈ, ਇੱਕ ਸੈਂਸਟਿਵ ਮੁੱਦੇ ਨੇ, ਬਹੁਤ ਕੁਝ ਹੋ ਰਿਹਾ ਹੈ ਕੁੜੀਆਂ ਨਾਲ, ਦੇਖਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਨੇ, ਚਾਹੇ ਡੌਰੀ ਕੇਸਿਸ ਨੇ, ਚਾਹੇ ਕਹਿ ਲਓ ਕਿਡਨੈਪਿੰਗ ਕੇਸਿਸ ਨੇ। ਅਸੀਂ ਪਰਸਨਲੀ ਵੀ ਖਬਰਾਂ ਬਹੁਤ ਸਾਰੀਆਂ ਦੇਖਦੇ ਹਾਂ, ਕਰਦੇ ਹਾਂ, ਤਾਂ ਕਈ ਵਾਰ ਤਾਂ ਇਹ ਹੋ ਜਾਂਦਾ ਵੀ ਚੱਲ ਕੀ ਰਿਹਾ, ਬੀਇੰਗ ਅ ਫੀਮੇਲ ਨਾ ਆਪਣੇ ਆਪ ਨੂੰ ਵੀ ਨਾ ਸੇਫ ਨਹੀਂ ਮਹਿਸੂਸ ਹੁੰਦਾ। ਤਾਂ ਤੁਸੀਂ ਕਿਵੇਂ ਸਭ ਇਹ ਹੈਂਡਲ ਕਰੋਗੇ? ਬਹੁਤ ਸਾਰੀਆਂ ਸ਼ਿਕਾਇਤਾਂ ਆਉਣਗੀਆਂ, ਬਹੁਤ ਕੁਝ ਹੋਣਾ।
ਦੇਖੋ ਜੀ, ਜਦੋਂ ਸਾਡੀ ਪਾਰਟੀ ਪਾਵਰ 'ਚ ਨਹੀਂ ਸੀਗੀ, ਉਦੋਂ ਮੈਂ ਵਿਮਨ ਵਿੰਗ ਪ੍ਰੈਜ਼ੀਡੈਂਟ ਸੀ। ਅਸੀਂ ਪਿੰਡਾਂ ਪਿੰਡਾਂ 'ਚ ਜਾਂਦੇ ਸੀ, ਘਰ ਘਰ 'ਚ ਜਾਂਦੇ ਸੀ। ਉਹ ਬੜੀਆਂ ਪ੍ਰੋਬਲਮ ਅਸੀਂ ਦੇਖਦੇ ਸੀ, ਸਪੈਸ਼ਲੀ ਜਿਹੜੀ ਪ੍ਰੋਬਲਮ ਆਉਂਦੀ ਹੁੰਦੀ ਸੀ ਕਿ ਡਰੱਗ ਇਸ਼ੂ ਇੰਨਾ ਜ਼ਿਆਦਾ ਆ, ਘਰ ਦੇ ਅੰਦਰ ਮਰਦ ਨੇ ਡਰੱਗਸ ਖਾਧੇ ਨੇ ਜਾਂ ਤਾਂ ਕੁੱਟਮਾਰ ਹੋ ਰਹੀ ਆ, ਨਾ ਕੋਈ ਕਮਾਈ ਦਾ ਸਾਧਨ, ਨਾ ਕੁਛ, ਉਹ ਬਹੁਤ ਦੁੱਖ ਲੱਗਦਾ ਸੀ। ਔਰ ਲੇਡੀਜ਼ ਜਿਹੜੀਆਂ ਸੀ ਨਾ, ਘਰ ਨੂੰ ਖਬਰ ਨੂੰ ਛੁਪਾ ਕੇ ਰੱਖਦੀਆਂ ਸੀਗੀਆਂ ਕਿ ਬਾਹਰ ਸਮਾਜ ਕੀ ਕਹੂਗਾ।
ਸੈਕਰੀਫਾਈਸ ਕਰ ਜਾਂਦੀਆਂ ਨਾ ਫੀਮੇਲਸ ਕਿਤੇ ਵੀ ਬਦਨਾਮੀ ਨਾ ਹੋਵੇ ਕਿਸੇ ਗੱਲ ਤੋਂ।
ਉਹ ਬਦਨਾਮੀ ਦੇ ਡਰ ਤੋਂ ਬੋਲਦੀਆਂ ਨਹੀਂ ਸੀਗੀਆਂ। ਹੁਣ ਇਹ ਅਸੀਂ ਇਹੀ ਕਹਿੰਦੇ ਹਾਂ ਕਿ ਦੇਖੋ, ਘਰ 'ਚ ਇਹ ਗੱਲ ਨੂੰ ਨਾ ਦਬਾਓ ਨਾ, ਇਹਨੂੰ ਬਾਹਰ ਕੱਢੋਗੇ ਤਾਂ ਜਿਹੜਾ ਪੁਰਸ਼ ਦਾ ਹੋ ਸਕਦਾ ਉਹਦੀ ਹੈਲਪ ਹੋਵੇ, ਰੀਹੈਬਿਲਿਟੇਸ਼ਨ ਸੈਂਟਰਸ ਬਣੇ ਨੇ, ਉਹਨਾਂ 'ਤੇ ਦਿੱਤਾ ਜਾਏ। ਅਤੇ ਲੇਡੀਜ਼ ਨੂੰ ਲੱਗਦਾ ਸੀ ਕਿ ਕਿਉਂਕਿ ਮਰਦ ਨੇ ਤਾਂ ਡਰੱਗਸ ਖਾਧੀ, ਉਹਨੂੰ ਪਤਾ ਹੀ ਨਹੀਂ ਹੈ, ਪਰ ਇਹ ਘਰ 'ਚ ਕਮਾਈ ਕਿੱਥੋਂ ਕਰਨ, ਕਿੱਥੋਂ ਬੱਚਿਆਂ ਨੂੰ ਪਾਲਣ, ਕਿੱਥੋਂ ਚੁੱਲ੍ਹਾ ਜਲੇ? ਅਤੇ ਉਹਦੇ ਲਈ ਮਾਨ ਸਾਹਿਬ ਨੇ ਬਹੁਤ ਅੱਛੇ ਮੈਜਰਸ ਕਰ ਰਹੇ ਨੇ ਕਿ ਲੇਡੀਜ਼ ਨੂੰ ਇਕਨੋਮਿਕਲੀ ਇੰਡੀਪੈਂਡੈਂਟ ਕੀਤਾ ਜਾਵੇ।
ਹਾਂ ਬਿਲਕੁਲ, ਰੁਜ਼ਗਾਰ ਜਿਹੜੇ ਦਿੱਤੇ ਜਾਂਦੇ ਨੇ, ਇਹ ਤਾਂ ਸ਼ੁਰੂ ਹੋਇਆ ਵੀ ਆ, ਉਹ ਵਰਦੀਆਂ ਸਿਉਂਦੀਆਂ ਨੇ ਆ, ਬਹੁਤ ਸਾਰੀ ਚੀਜ਼ਾਂ ਤੁਸੀਂ ਗਰਾਊਂਡ ਲੈਵਲ 'ਤੇ ਵਿਚਰ ਕੇ ਦੇਖਿਆ ਹੀ ਹੈ।
ਹਾਂਜੀ, ਦੇਖੋ ਇੰਨਾ ਅੱਛਾ ਹੈ ਕਿ ਜਿੱਥੇ ਸਿਲਾਈ ਸੈਂਟਰ ਦੇ ਹੋਇਆ ਨੇ ਕਿਤੇ ਨੇ, ਉੱਥੇ ਹੁਣ ਸਾਰੇ ਪੁਲਿਸ ਦੀਆਂ ਯੂਨੀਫਾਰਮਸ ਜਿਹੜੀਆਂ ਨੇ ਉਹ ਲੇਡੀ ਨੂੰ ਸਿਲਣ ਦੇ ਦਿੱਤੀਆਂ ਨੇ। ਹੌਲੀ ਹੌਲੀ ਇੱਦਾਂ ਪ੍ਰੋਗਰੈਸ ਹੁੰਦੀ ਜਾਣੀ ਹੈ। ਅਤੇ Punjab ਦਾ ਤੁਸੀਂ ਦੇਖੋਗੇ ਕਿ ਸੇਫਟੀ ਇਸ਼ੂ ਵੀ ਜਿਹੜਾ ਹੈ ਗਰਲਸ ਦਾ, ਉਹ ਵੀ ਬਹੁਤ ਹੱਦ ਤੱਕ ਠੀਕ ਕੀਤਾ ਹੈ। ਦੇਖੋ, 10ਵੀਂ ਅਤੇ 11ਵੀਂ ਤੋਂ ਬਾਅਦ ਪੇਰੈਂਟਸ ਜਿਹੜੇ ਕਹਿੰਦੇ ਸੀ ਅਸੀਂ ਬਾਹਰ ਪੜ੍ਹਨ ਨਹੀਂ ਭੇਜਣਾ ਬੱਚਿਆਂ ਨੂੰ, ਕਿ ਜਾਂ ਤਾਂ ਬੱਸਾਂ 'ਚ ਜਾਂਦੀਆਂ ਨੇ ਜਾਂ ਸਾਈਕਲ 'ਤੇ ਜਾਂਦੀਆਂ ਨੇ, ਕਦੇ ਕਿਡਨੈਪ ਹੋ ਜਾਂਦੀਆਂ ਨੇ, ਕੋਈ ਰੇਪ ਕੇਸਸ ਹੋ ਜਾਂਦੇ ਨੇ।
ਬਿਲਕੁਲ।
ਮਾਨ ਸਾਹਿਬ ਨੇ ਉਹ ਵੀ ਸੋਲਵ ਕੀਤਾ। ਹੁਣ ਸਕੂਲ ਬੱਸਸ ਲੱਗ ਗਈਆਂ ਨੇ, ਸਰਕਾਰੀ ਸਕੂਲ ਬੱਸਸ ਜਿਹੜੀਆਂ ਨੇ, ਹੁਣ ਉਹਦੇ ਉੱਤੇ ਇੰਨਾ ਕੰਮ ਕੀਤਾ ਕਿ ਘਰ ਘਰ ਤੋਂ, ਮਤਲਬ ਪਿੰਡ ਪਿੰਡ ਦੇ ਵਿੱਚੋਂ ਸਕੂਲ ਦੇ ਤੱਕ ਬੱਚੇ ਜਾਂਦੇ ਨੇ, ਉੱਥੋਂ ਵਾਪਿਸ ਆਉਂਦੇ, ਅਤੇ ਪੇਰੈਂਟਸ ਨੂੰ ਨਾ ਕੌਨਫੀਡੈਂਸ ਆ ਗਿਆ ਬਹੁਤ। ਉਹ ਕਹਿੰਦੇ ਨਹੀਂ, ਹੁਣ ਅਸੀਂ ਬੱਚਿਆਂ ਨੂੰ ਪੜ੍ਹਨ ਭੇਜਾਂਗੇ। ਸਕੂਲ ਇੰਨੇ ਇੰਪਰੂਵ ਕਰ ਗਏ ਨੇ।
ਜੀ।
ਤੁਸੀਂ ਦੇਖਿਆ ਕਿ ਛੋਟੇ ਛੋਟੇ ਘਰਾਂ 'ਚ ਉੱਠੀਆਂ ਬੱਚੀਆਂ ਜੱਜਸ ਬਣੀਆਂ ਨੇ, ਹੈ ਨਾ?
ਹਾਂ ਬਿਲਕੁਲ।
ਤਾਂ ਕਿੰਨਾ ਅੱਛਾ ਲੱਗਦਾ ਹੈ ਕਿ ਜਦੋਂ ਕੁੜੀਆਂ ਐਸਾ ਛੋਟੇ, ਹੁਣ ਉਹ ਸੋਚ ਛੱਡ ਕੇ ਕਿ ਅਸੀਂ ਸੇਫ ਨਹੀਂ ਹੈ, ਬਿਲਕੁਲ ਸੇਫ ਨਹੀਂ, ਉਸ ਇਨਵਾਇਰਮੈਂਟ ਨੂੰ ਦਿੱਤਾ ਜਾਂਦਾ ਨਾ। ਤਾਂ ਮਾਨ ਸਾਹਿਬ ਨੇ ਜਿਹੜਾ ਇਨਵਾਇਰਮੈਂਟ ਪ੍ਰੋਵਾਈਡ ਕੀਤਾ ਆ, that's very good.
ਬਿਲਕੁਲ ਜੀ, ਪੂਰੀ ਆਲ ਓਵਰ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ NCRB ਦੀ ਜੋ ਰਿਪੋਰਟ ਆਈ ਸੀਗੀ 2023 ਦਸੰਬਰ ਦੇ ਵਿੱਚ, ਤਾਂ 2022 ਦੇ ਅੰਕੜੇ ਕਹਿੰਦੇ ਸੀਗੇ ਕਿ 4% ਜਿਹੜਾ ਇੱਥੇ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ ਵੀਮੈਨਸ ਦੇ ਨਾਲ, ਉਹਦੇ ਵਿੱਚ ਬਹੁਤ ਸਾਰੀ ਜੇ ਡੌਰੀ ਕੇਸਿਸ ਨੇਗੇ, ਤਾਂ ਜਿੱਦਾਂ ਜਿਸ ਤਰ੍ਹਾਂ ਵੀ ਉਹਨਾਂ ਨਾਲ ਰੇਪ ਕੇਸਿਸ ਨੇ, ਬਹੁਤ ਤਰ੍ਹਾਂ ਦੇ ਜਿਹੜੇ ਆਪਣੇ ਆਪਣੇ ਪਾਰਟਸ ਨੇ, ਉਹ ਚੀਜ਼ਾਂ ਹੋ ਰਹੀਆਂ ਨੇਗੀਆਂ। ਤਾਂ ਉਹ ਚੀਜ਼ਾਂ ਨੂੰ ਆਪਾਂ ਰੋਕ ਕਿਵੇਂ ਸਕਦੇ ਹਾਂਗੇ? ਕਿ ਆਪਾਂ Punjab ਲਈ ਕੁਛ ਇੱਦਾਂ ਦਾ ਕਰੀਏ ਜਾਂ ਮਤਲਬ ਪੂਰੇ ਦੇਸ਼ ਨੂੰ ਕਿੱਦਾਂ ਆਪਾਂ ਕਰਾਂਗੇ? ਤੁਸੀਂ ਦੇਖਦੇ ਹੀ ਹੋ ਖਬਰਾਂ ਇਸ ਤਰ੍ਹਾਂ, ਕੀ ਫੀਲ ਕਰਦੇ ਹੋ?
ਦੇਖੋ, ਇਹਦੇ ਲਈ ਨਾ ਅਵੇਅਰਨੈਸ ਹੋਣੀ ਬੜੀ ਜ਼ਰੂਰੀ ਹੈ। ਹਰ ਇੱਕ ਨੂੰ ਆਪਣੇ ਰਾਈਟਸ ਦਾ ਪਤਾ ਹੋਣਾ ਚਾਹੀਦਾ। ਸਪੈਸ਼ਲੀ ਜਿੱਦਾਂ ਹੁਣ NRI ਦੇ ਕੇਸਿਸ ਹੁੰਦੇ ਨੇ, ਕੁੜੀਆਂ ਦੇ ਵਿਆਹ ਹੋ ਜਾਂਦੇ ਨੇ, ਮੁੰਡੇ ਚਲੇ ਜਾਂਦੇ ਨੇ, ਕੁੜੀਆਂ ਘਰੇ ਬਹਿ ਜਾਂਦੀਆਂ ਨੇ।
ਹਾਂਜੀ।
ਹੁਣ ਨਾ ਕੁੜੀਆਂ ਦਾ ਘਰ ਇੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ।
ਨਾ ਉੱਧਰ ਦਾ ਰਿਹਾ।
ਤਾਂ ਇਹੋ ਜਿਹੇ ਜਿਹੜੇ ਕੇਸਿਸ ਹੁੰਦੇ ਨੇ, ਬੜੇ ਸੈਂਸਿਟਿਵ ਕੇਸਿਸ ਨੇ। ਇਹ ਕੋਸ਼ਿਸ਼ ਇਹ ਹੁੰਦੀ ਕਿ ਹਰ ਇੱਕ ਪੂਰੀ ਇਨਕੁਆਇਰੀ ਕੀਤੀ ਜਾਵੇ। ਜੋ ਮੁੰਡੇ ਨੇ ਵਾਕਈ ਇਹ ਕੀਤਾ ਹੈ ਸਾਰਾ ਕੁਝ, ਭੱਜ ਗਿਆ ਲੜਕੀ ਦੀ ਜ਼ਿੰਦਗੀ ਬਰਬਾਦ ਕਰਕੇ, ਚਾਹੇ ਉਸ ਨੂੰ ਕਿਸੇ ਦੇਸ਼ 'ਚ ਵੀ ਫੜਨਾ ਪਵੇ, ਉੱਥੋਂ ਵੀ ਵਾਪਿਸ ਡਿਪੋਰਟ ਕਰਵਾਇਆ ਜਾਏਗਾ। ਬਾਕੀ ਹੈ ਰੇਪ ਕੇਸਿਸ ਨੇ ਜਿਹੜੇ, ਰੇਪ ਕੇਸਿਸ ਦੇ ਅੰਦਰ ਵੀ ਬਹੁਤ ਸੈਂਸਿਟਿਵ ਹੈਗੀ ਹੈ ਕਿ ਇੱਕ ਲੜਕੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਇਸ ਤਰੀਕੇ ਦੇ ਨਾਲ ਕੋਈ, ਉਹ ਨਹੀਂ ਹੋਣਾ ਚਾਹੀਦਾ। ਇਹਦੇ ਕਾਨੂੰਨ ਸਖਤ ਬਣਨੇ ਚਾਹੀਦੇ ਨੇ।
ਉਹੀ ਗੱਲ ਹੈ ਨਾ, ਬਿਲਕੁਲ ਇਹ ਗੱਲਾਂ ਕਹਿ ਦਿੰਦੇ ਨੇ ਕਿ ਜਦੋਂ ਇੱਕ ਲੜਕੀ ਦਾ ਰੇਪ ਹੋ ਗਿਆ ਜਾਂ ਕੁਛ ਵੀ, ਮਾਂ ਪਿਓ ਲੁਕੋ ਲੈਂਦੇ ਨੇ, ਖੁੱਲ੍ਹ ਕੇ ਦੱਸਦੇ ਨੇ, ਉਹਨਾਂ ਨੂੰ ਲੱਗਦਾ ਕਿ ਬਹੁਤ ਵੱਡੀ ਬਦਨਾਮੀ ਹੈ ਅਤੇ ਅੱਗੇ ਬਹੁਤ ਜ਼ਿਆਦਾ ਡਰ ਹੈ। ਮੈਨੂੰ ਲੱਗਦਾ ਕਿ ਪਰਸਨਲੀ ਕੁੜੀਆਂ ਨੂੰ ਇਹਨਾਂ ਗੱਲਾਂ ਨੂੰ ਲੈ ਕੇ ਡਰਨ ਦੀ ਲੋੜ ਨਹੀਂ ਹੈਗੀ। ਜੇ ਮਹਿਲਾ ਕਮਿਸ਼ਨ ਬੈਠਾ, ਸਭ ਕੁਝ ਸੁਣਨ ਨੂੰ ਬੈਠਾ, ਤਾਂ ਸਿੱਧਾ ਆ ਕੇ ਗੱਲਬਾਤ ਕਰਨੀ ਚਾਹੀਦੀ ਹੈ। ਇਹ ਤਾਂ ਹੈ ਨਹੀਂ ਵੀ ਕੋਈ ਸੁਣ ਨਹੀਂ ਰਿਹਾ ਹੈਗਾ।
ਕਈ ਵਾਰ ਇਹ ਹੁੰਦਾ ਨਾ ਕਿ ਲੜਕੀਆਂ ਡਰ 'ਚ ਬਹਿ ਜਾਂਦੀਆਂ ਨੇ ਘਰੇ, ਡਰ 'ਚ ਬੈਠ ਜਾਂਦੀਆਂ ਨੇ ਕਿ ਸ਼ਾਇਦ ਇਹ ਨਾ ਹੋਵੇ ਅਸੀਂ ਕੇਸ ਕਰਾਂਗੇ, ਸਾਡੀ ਸੁਣਵਾਈ ਨਹੀਂ ਹੋਣੀ, ਸਾਡੀ ਬਦਨਾਮੀ ਹੋ ਜਾਣੀ ਹੈ ਬੜੀ ਜ਼ਿਆਦਾ।
ਉਹੀ ਗੱਲ ਹੈ ਜੀ।
ਇਹ ਜਿਹੜੀ ਚੀਜ਼ਾਂ ਨੇ, ਅਸੀਂ ਹਰ ਘਰ ਘਰ ਜਾ ਕੇ ਇਹੀ ਗੱਲ ਕਰਦੇ ਹੁੰਦੇ ਸੀ ਕਿ ਕਿਸੇ ਵੀ ਤਰ੍ਹਾਂ ਦੀ ਵਾਇਲੈਂਸ ਕੁੜੀਆਂ ਦੇ ਅਗੇਂਸਟ ਜਾਂ ਲੇਡੀਜ਼ ਦੇ ਅਗੇਂਸਟ ਜਾਂ ਇਹੋ ਜਿਹੇ ਜਿਹੜੇ ਕੇਸਿਸ ਨੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਤੁਸੀਂ ਸੇਫ ਮਹਿਸੂਸ ਕਰੋ। ਜਿੱਦਾਂ ਜਿੱਦਾਂ ਹੁਣ ਪ੍ਰੋਗਰਾਮ ਬਣਿਆ ਆ, ਪੁਲਿਸ ਦੀ ਅਵੇਅਰ ਜਿਹੜੀ ਹੈਲਪ ਹੈਗੀ ਉਹਨਾਂ ਦੀ, ਤਾਂ ਮਹਿਲਾ ਕਮਿਸ਼ਨ ਇਸੇ ਕਰਕੇ ਬਣਿਆ ਹੋਇਆ ਆ ਕਿ ਤੁਸੀਂ ਆਪਣੀ ਮਹਿਲਾ ਦੇ ਨਾਲ ਖੜੋ, ਉਹਨਾਂ ਦੇ ਰਾਈਟਸ ਲਈ ਖੜੋ ਉਹਨਾਂ ਦੇ ਨਾਲ।
ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਨੇਗੀਆਂ। ਤਾਂ ਕਈ ਵਾਰ ਹੁੰਦਾ ਨਾ ਕਿ ਕਿਸੇ ਫੀਮੇਲ ਨਾਲ ਚਲੋ ਗਲਤ ਹੁੰਦਾ, ਚਾਹੇ ਆਰਗੇਨਾਈਜੇਸ਼ਨ 'ਚ ਕਿਤੇ ਕੰਮ ਕਰਦੇ ਆ ਤੁਸੀਂ ਲਾ ਲਓ, ਜੇ ਗਲਤ ਹੁੰਦਾ ਤਾਂ ਉੱਥੇ ਉਹ ਗੱਲਾਂ ਨੂੰ ਦੱਬ ਲਿਆ ਜਾਂਦਾ ਹੈ, ਆਵਾਜ਼ ਬੰਦ ਕਰ ਦਿੱਤੀ ਜਾਂਦੀ ਤੇ ਕੁਰਸੀ ਭਾਰੀ ਹੋ ਜਾਂਦੀ ਹੈ। ਕਹਿ ਸਕਦੇ ਹਾਂ ਕਿ ਕੋਈ ਕੁਰਸੀ ਵਾਲਾ ਬੰਦਾ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ ਨਾ, ਤਾਂ ਕੁਰਸੀ ਤਾਂ ਨਹੀਂ ਭਾਰੀ ਹੋਊਗੀ?
ਬਿਲਕੁਲ ਨਹੀਂ। I think ਇਹ ਤਾਂ ਬਿਲਕੁਲ ਹੋਣ ਹੀ ਨਹੀਂ ਦੇਣਾ, ਕਿਉਂਕਿ ਜੇ ਕੋਈ ਲੇਡੀ ਹੈਰੈਸਮੈਂਟ ਕੇਸ ਹੈਗਾ ਇਨ there office ਜਾਂ ਕੋਈ ਕੁਛ ਹੈ, ਤੁਸੀਂ ਰਿਪੋਰਟ ਕਰੋ ਔਰ ਉਸ ਦੀ ਜਿਹੜੀ ਪੂਰੀ ਦਰਿਆਫਤ ਕੀਤੀ ਜਾਏਗੀ ਔਰ ਜਿਹੜਾ ਗਿਲਟੀ ਬੰਦਾ ਹੈ ਉਸ ਨੂੰ ਪੂਰਾ ਸਜ਼ਾ ਮਿਲੇਗੀ ਉਸ ਚੀਜ਼ ਦੀ। ਇਹ ਤਾਂ ਨਹੀਂ ਹੈ ਕਿ ਲੜਕੀਆਂ ਇਸ ਕਰਕੇ ਘਰ ਬਹਿ ਜਾਣ, ਨੌਕਰੀ ਨਾ ਕਰਨ, ਕਿਉਂਕਿ ਆਫਿਸ ਦੇ ਅੰਦਰ ਇਹੋ ਜਿਹਾ ਐਨਵਾਇਰਮੈਂਟ ਪੈਦਾ। ਵੈਸੇ ਅੱਜ ਕੱਲ੍ਹ ਅਵੇਅਰਨੈਸ ਬਹੁਤ ਹੈ, ਕੁੜੀਆਂ ਬਹੁਤ ਬੋਲਡ ਨੇ ਔਰ ਬਹੁਤ ਵਧੀਆ ਕਰਦੀਆਂ ਨੇ ਔਰ ਉਸ ਚੀਜ਼ ਨੂੰ ਵਧਾਵਾ ਦੇਣਾ ਚਾਹੀਦਾ। ਤੁਸੀਂ ਦੇਖੋ, ਅੱਜ ਕੱਲ੍ਹ ਸਾਡੇ ਡਿਫੈਂਸ ਦੇ ਵਿੱਚ ਵੀ, ਕੰਬੈਟ ਦੇ ਵਿੱਚ ਵੀ ਲੜਕੀਆਂ ਦੇ ਰਿਕਰੂਟਮੈਂਟ ਹੈ। So this is very good ਔਰ ਅਸੀਂ ਇਸੇ ਚੀਜ਼ ਨੂੰ ਵਧਾਵਾ ਦੇਵਾਂਗੇ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਖੁੱਲ੍ਹ ਕੇ ਜ਼ਿੰਦਗੀ ਜੀਓ, ਖੁੱਲ੍ਹ ਕੇ ਉੜੋ। ਔਰ ਇਸ ਚੀਜ਼ ਦੇ ਲਈ ਮਾਨ ਸਾਹਿਬ ਜਿਹੜੇ ਨੇ, ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਟੇਟ ਦੇ ਅੰਦਰ ਕੁੜੀਆਂ ਨੂੰ ਦੇਖਦੇ ਨੇ। ਇੱਕ ਵਾਰੀ ਮਾਨ ਸਾਹਿਬ ਸਪੀਚ ਦੇ ਰਹੇ ਸੀ, ਕਹਿੰਦੇ ਮੈਨੂੰ ਇੰਨਾ ਚੰਗਾ ਲੱਗਿਆ ਕਿ ਫਰਸਟ ਰੋ ਦੇ ਅੰਦਰ ਜਿੰਨੀਆਂ ਵੀ ਡੀਸੀ ਬੈਠੀਆਂ ਨੇ, 10-12 ਗਰਲਸ ਨੇ, ਯੂਨੀਫਾਰਮ ਦੇ ਅੰਦਰ ਐਸਐਸਪੀ, ਦੂਜੀਆਂ ਕੁੜੀਆਂ ਬੈਠੀਆਂ ਨੇ ਯੂਨੀਫਾਰਮ ਦੇ ਅੰਦਰ ਨੇ।
ਅੱਛਾ।
ਕਹਿੰਦੇ ਇਸ ਤੋਂ ਜ਼ਿਆਦਾ ਫਖਰ ਵਾਲੀ ਗੱਲ ਕੀ ਹੋ ਸਕਦੀ ਹੈ ਕਿ ਸਾਡੀਆਂ ਫੀਮੇਲ ਜਿਹੜੀਆਂ ਨੇ ਹੁਣ ਖੁੱਲ੍ਹ ਕੇ ਜ਼ਿੰਦਗੀ ਜੀਂਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਤਾਂ ਬਹੁਤ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤਾਂ ਉਮੀਦ ਕਰਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੀ ਡਿਊਟੀ ਵਧੀਆ ਤਰੀਕੇ ਦੇ ਨਾਲ ਨਿਭਾਉਂਦੇ ਰਹੋ, ਖਾਣਾ ਜ਼ਰੂਰ ਖਾਂਦੇ ਰਹੋ, ਕਿਤੇ ਕਮਜ਼ੋਰ ਨਾ ਹੋ ਜਿਓ, ਤੇ ਔਰਤਾਂ ਦੇ ਲਈ ਆਵਾਜ਼ ਜਿਹੜੀ ਹੈ ਬੁਲੰਦ ਕਰਦੇ ਰਹੋ।
Thank you. ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗੀ ਤਨਦੇਹੀ ਨਾਲ ਇਸ ਰਿਸਪੌਂਸਿਬਿਲਟੀ ਨੂੰ ਵਧਾਉਣ ਦੇ ਲਈ ਔਰ ਹਮੇਸ਼ਾ ਲਈ ਲੇਡੀਜ਼ ਦੇ ਹੱਕਾਂ ਦੇ ਲਈ ਖੜ੍ਹਨ ਦੇ ਲਈ।
ਬਹੁਤ ਬਹੁਤ ਧੰਨਵਾਦ ਮੈਮ।
Thank you.